ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕੌਮ ਉਦੋਂ ਵੀ ਚੜ੍ਹਦੀ ਕਲਾ ਦੇ ਵਿੱਚ ਸੀ ਜਦੋਂ ਅਬਦਾਲੀ ਨੇ ਸ੍ਰੀ ਦਰਬਾਰ ਸਾਹਿਬ, ਸ੍ਰੀ Akal Takhat sahib ਨੂੰ ਢਾਇਆ ਸੀ, ਤੇ ਕੌਮ ਉਦੋਂ ਵੀ ਚੜ੍ਹਦੀ ਕਲਾ ਦੇ ਵਿੱਚ ਸੀ ਜਦੋਂ ਹਿੰਦੂਤਵੀ ਇੰਦਰਾ ਗਾਂਧੀ ਨੇ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ Akal Takhat sahib ਨੂੰ ਢਾਇਆ ਸੀ। ਮੈਂ ਉੱਨੀ ਸੌ ਚੁਰਾਸੀ ਦੀਆਂ ਅਖਬਾਰਾਂ ਪੜ੍ਹਦਾ ਪਿਆ ਸੀ, ਮੈਗਜ਼ੀਨ ਪੜ੍ਹਦਾ ਪਿਆ ਸੀ, ਤੇ ਇੱਕ ਪੱਤਰਕਾਰ ਨੇ ਉਹਦੇ ਵਿੱਚ ਲਿਖਿਆ, ਕਹਿੰਦਾ ਜਦੋਂ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਤੇ ਕਹਿੰਦਾ ਮੈਂ ਨੌਂ ਜੂਨ ਨੂੰ ਦਰਬਾਰ ਸਾਹਿਬ ਦੇ ਆਸ-ਪਾਸ ਕੁਝ ਸਿੱਖਾਂ ਦੇ ਨਾਲ ਗੱਲਬਾਤ ਕੀਤੀ। ਕਹਿੰਦਾ ਮੈਂ ਸੋਚਿਆ ਕਿ ਸਿੱਖ ਤਾਂ ਕਹਿਣਗੇ ਕਿ ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਜਿਹੜਾ ਆ ਸਾਨੂੰ ਨੁਕਸਾਨ ਝੱਲਣਾ ਪੈ ਗਿਆ, ਇਹ ਨਹੀਂ ਸੀ ਹੋਣਾ ਚਾਹੀਦਾ। ਕਹਿੰਦਾ ਪਰ ਜਦੋਂ ਮੈਂ ਸਿੱਖਾਂ ਦੇ ਨਾਲ ਗੱਲਬਾਤ ਕੀਤੀ, ਭਾਵੇਂ ਕੋਈ ਅਮੀਰ ਸਿੱਖ ਸੀ, ਭਾਵੇਂ ਕੋਈ ਗਰੀਬ ਸਿੱਖ ਸੀ, ਹਰੇਕ ਦਾ ਇੱਕੋ ਹੀ ਜਵਾਬ ਸੀ ਕਿ ਇਹ ਕਿਹੜਾ ਕੋਈ ਪਹਿਲੀ ਵਾਰ ਹੋਇਆ, ਇਹ ਤਾਂ ਕੌਮ ਦੇ ਨਾਲ ਹੁੰਦਾ ਹੀ ਆਇਆ ਆ, ਤੇ ਕੌਮ ਚੜ੍ਹਦੀ ਕਲਾ ਦੇ ਵਿੱਚ ਰਹੇਗੀ। ਜਿਵੇਂ ਅਬਦਾਲੀ ਨਹੀਂ ਰਿਹਾ ਤੇ ਇੰਦਰਾ ਨੇ ਵੀ ਨਹੀਂ ਰਹਿਣਾ, ਪਰ ਗੁਰੂ ਕਾ Khalsa ਜਿਉਂਦਾ ਅਤੇ ਜਾਗਦਾ ਰਹੇਗਾ। ਇੰਦਰਾ ਨੇ ਵੀ ਇਹੀ ਗੱਲ ਸੋਚੀ ਸੀ, ਹਿੰਦ ਹਕੂਮਤ ਨੇ, ਕਿ ਦਰਬਾਰ ਸਾਹਿਬ ਉੱਤੇ ਜਦੋਂ ਹਮਲਾ ਕਰਾਂਗੇ ਸਿੱਖ ਡਰ ਜਾਣਗੇ, ਸਿੱਖ ਝੁਕ ਜਾਣਗੇ, ਸਿੱਖ ਲਿਪ ਜਾਣਗੇ, ਸਿੱਖ ਕਦੇ ਵੀ ਧਰਮ ਯੁੱਧ ਮੋਰਚੇ ਦੀ ਗੱਲ ਨਹੀਂ ਕਰਨਗੇ, ਅਨੰਦਪੁਰ ਸਾਹਿਬ ਦੇ ਫਤਿਹ ਦੀ ਗੱਲ ਨਹੀਂ ਕਰਨਗੇ, ਆਪਣੇ ਹੱਕਾਂ ਹਕੂਕਾਂ ਦੀ ਗੱਲ ਨਹੀਂ ਕਰਨਗੇ, ਕੌਮ ਦੀ ਆਜ਼ਾਦੀ ਦੀ ਗੱਲ ਨਹੀਂ ਕਰਨਗੇ, ਖਾਲਿਸਤਾਨ ਦੀ ਗੱਲ ਨਹੀਂ ਕਰਨਗੇ, ਤੇ ਸਿੱਖ ਸਦਾ ਵਾਸਤੇ ਹਿੰਦੁਸਤਾਨ ਦੇ ਗੁਲਾਮ ਬਣ ਕੇ ਰਹਿ ਜਾਣਗੇ। ਪਰ ਤੁਸੀਂ ਦੇਖੋ ਕਿ ਜੂਨ ਉੱਨੀ ਸੌ ਚੁਰਾਸੀ ਦੇ ਹਮਲੇ ਤੋਂ ਬਾਅਦ ਕੀ ਹੋਇਆ। ਇੱਕ ਨਹੀਂ, ਦੋ ਨਹੀਂ, ਸੌ ਨਹੀਂ, ਹਜ਼ਾਰ ਨਹੀਂ, ਬਲਕਿ ਲੱਖਾਂ ਹੀ ਜਿਹੜੇ ਨੌਜਵਾਨ ਆ ਉਹ ਉੱਠੇ ਤੇ ਉਹਨਾਂ ਨੇ ਹਿੰਦੁਸਤਾਨ ਦਾ ਜਿਹੜਾ ਤਖਤ ਆ ਉਹ ਹਿਲਾ ਕੇ ਰੱਖ ਦਿੱਤਾ। ਇਹਨਾਂ ਸਿੰਘਾਂ ਦੇ ਕੋਲ ਕੋਈ ਤੋਪ ਨਹੀਂ ਸੀ, ਕੋਈ ਕਿਲ੍ਹਾ ਨਹੀਂ ਸੀ, ਕੋਈ ਵੱਡੀ ਫੌਜ ਵੀ ਨਹੀਂ ਸੀ, ਤੇ ਪੰਜਾਬ ਦਾ ਇਲਾਕਾ ਵੀ ਮੈਦਾਨੀ ਇਲਾਕਾ ਸੀ, ਕੋਈ ਜੰਗਲੀ ਇਲਾਕਾ ਨਹੀਂ ਸੀ, ਕੋਈ ਪਹਾੜੀ ਇਲਾਕਾ ਨਹੀਂ ਸੀ। ਪਰ ਫਿਰ ਵੀ ਇਹਨਾਂ ਸਿੰਘਾਂ ਨੇ ਇੱਕ ਦਿਨ, ਦੋ ਦਿਨ, ਦਸ ਦਿਨ ਜਾਂ ਇੱਕ ਸਾਲ ਨਹੀਂ, ਬਲਕਿ ਇੱਕ ਦਹਾਕਾ, ਤਕਰੀਬਨ ਦਸ ਸਾਲ ਹਿੰਦੁਸਤਾਨ ਦੀ ਹਕੂਮਤ ਦੇ ਨਾਲ ਹਥਿਆਰਬੰਦ ਹੋ ਕੇ ਜਿਹੜੀ ਲੜਾਈ ਆ ਉਹ ਲੜੀ। ਇਹ ਉਹੀ ਖਾਲਸੇ ਸਨ ਜਿਨ੍ਹਾਂ ਬਾਰੇ ਲਿਖਿਆ ਆ, Khalsa ਹੋ ਗਿਆ ਖੁਦ ਖੁਦਾ, ਜਿਵ ਖੂਬੀ ਖੂਬ ਖੁਦਾਏ, ਆਨ ਨਾ ਮਾਨੈ ਆਨ ਕੀ, ਇੱਕ ਬਿਨ ਸੱਚੇ ਪਾਤਸ਼ਾਹ ਦੀ। ਇਹਨਾਂ ਨੇ Khalsa ਬਾਗੀ ਜਾਂ ਬਾਦਸ਼ਾਹ ਸਿਧਾਂਤ ਦੇ ਉੱਤੇ ਪਹਿਰਾ ਦਿੱਤਾ। ਇਹਨਾਂ ਨੇ ਰਾਜ ਕਰਾਂਗੇ ਜਾਂ ਲੜ ਮਰਾਂਗੇ ਸਿਧਾਂਤ ਦੇ ਉੱਤੇ ਪਹਿਰਾ ਦਿੱਤਾ। ਇਹ ਉਹੀ ਸੂਰਮੇ ਸਨ ਜਿਨ੍ਹਾਂ ਨੇ ਆਖਿਆ ਕਿ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਇੱਕ ਵਾਰ damdami taksal ਦੇ ਬਾਰ੍ਹਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ Khalsa ਭਿੰਡਰਾਂ ਵਾਲਿਆਂ ਨੇ ਕਥਾ ਕਰਦੇ ਹੋਏ ਕਿਹਾ ਸੀ ਕਿ ਚਾਲੀ ਹਜ਼ਾਰ ਸ਼ਹੀਦ ਸਿੰਘ ਸਿੰਘਣੀਆਂ ਦੁਬਾਰਾ ਜਨਮ ਲੈ ਚੁੱਕੇ ਆ, ਦੁਬਾਰਾ ਜਿਹੜੀ ਕੌਮ ਦੀ ਸੇਵਾ ਆ ਉਹ ਕਰਨਗੇ।
ਚਾਲੀ ਹਜ਼ਾਰ ਸ਼ਹੀਦ ਸਿੰਘ ਸਿੰਘਣੀਆਂ ਦੁਬਾਰਾ ਜਨਮ ਲੈ ਚੁੱਕੇ ਆ, ਦੁਬਾਰਾ ਜਿਹੜੀ ਕੌਮ ਦੀ ਸੇਵਾ ਆ ਉਹ ਕਰਨਗੇ।
ਤੇ ਸੰਤ ਕਰਤਾਰ ਸਿੰਘ ਜੀ ਤੇਰ੍ਹਵੇਂ ਮੁਖੀ ਨੇ ਨਾਅਰਾ ਲਗਾਇਆ ਸੀ ਕਿ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਸੰਤ ਕਰਤਾਰ ਸਿੰਘ ਜੀ ਨਾਅਰਾ ਲਗਾਇਆ ਜਾਵੇ ਤਾਂ ਜਾਵੇ, ਸਾਡਾ ਸਿੱਖੀ ਨਾ ਜਾਵੇ।
ਇੰਦਰਾ ਗਾਂਧੀ ਨੂੰ ਉਹਨਾਂ ਨੇ ਵੰਗਾਰਿਆ।
ਇੰਦਰਾ ਗਾਂਧੀ ਨੂੰ ਉਹਨਾਂ ਨੇ ਵੰਗਾਰਿਆ।
ਹਜ਼ਾਰਾਂ ਨੌਜਵਾਨਾਂ ਨੇ ਅੰਮ੍ਰਿਤਪਾਨ ਕੀਤਾ ਤੇ damdami taksal ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲਿਆਂ ਦੇ ਸਮੇਂ ਇਹਨਾਂ ਸੂਰਮਿਆਂ ਨੇ ਚਾਲੀ ਹਜ਼ਾਰ ਤੋਂ ਵੱਧ ਸਿੰਘਾਂ ਸੂਰਮਿਆਂ ਨੇ ਜਾਂ ਜੂਨ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਵੀ ਸ਼ਹਾਦਤਾਂ ਦੇ ਜਾਮ ਪੀਤੇ।
ਹਜ਼ਾਰਾਂ ਨੌਜਵਾਨਾਂ ਨੇ ਅੰਮ੍ਰਿਤਪਾਨ ਕੀਤਾ ਤੇ damdami taksal ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲਿਆਂ ਦੇ ਸਮੇਂ ਇਹਨਾਂ ਸੂਰਮਿਆਂ ਨੇ ਚਾਲੀ ਹਜ਼ਾਰ ਤੋਂ ਵੱਧ ਸਿੰਘਾਂ ਸੂਰਮਿਆਂ ਨੇ ਜਾਂ ਤੋਂ ਬਾਅਦ ਵੀ ਸ਼ਹਾਦਤਾਂ ਦੇ ਜਾਮ ਪੀਤੇ।
ਸੱਤ ਜਾਣਿਓ, ਜਦੋਂ ਇਹਨਾਂ ਸ਼ਹੀਦਾਂ ਦੀ ਅਸੀਂ ਗੱਲ ਕਰਦੇ ਹਾਂ ਤੇ ਸਾਨੂੰ ਉਹਨਾਂ ਪੁਰਾਤਨ ਸ਼ਹੀਦਾਂ ਦੀ ਯਾਦ ਆ ਜਾਂਦੀ ਹੈ।
ਸੱਤ ਜਾਣਿਓ, ਜਦੋਂ ਇਹਨਾਂ ਸ਼ਹੀਦਾਂ ਦੀ ਅਸੀਂ ਗੱਲ ਕਰਦੇ ਹਾਂ ਤੇ ਸਾਨੂੰ ਉਹਨਾਂ ਪੁਰਾਤਨ ਸ਼ਹੀਦਾਂ ਦੀ ਯਾਦ ਆ ਜਾਂਦੀ ਹੈ।
ਸ਼ਹੀਦ ਭਾਈ ਮੱਖਣ ਸਿੰਘ ਜੀ ਗੁਰੂਲੀ ਵਰਗੇ ਸੂਰਮੇ ਇਹ ਕੋਈ ਆਮ ਨਹੀਂ ਸਨ, ਇਹ ਕੋਈ ਆਮ ਰੂਹਾਂ ਨਹੀਂ ਸਨ, ਇਹ ਉਹੀ ਰੂਹਾਂ ਸਨ ਜਿਨ੍ਹਾਂ ਨੇ ਕਿਸੇ ਸਮੇਂ ਛੇਵੇਂ ਪਾਤਸ਼ਾਹ ਅਤੇ ਦਸਵੇਂ ਪਾਤਸ਼ਾਹ ਜੀ ਦੇ ਨਾਲ ਰਲ ਕੇ ਵੀ ਉਸ ਸਮੇਂ ਦੀਆਂ ਜ਼ਾਲਮ ਹਕੂਮਤਾਂ ਦੇ ਖਿਲਾਫ ਜੰਗ ਲੜੇ ਸਨ।
ਸ਼ਹੀਦ ਭਾਈ ਮੱਖਣ ਸਿੰਘ ਜੀ ਵਰਗੇ ਸੂਰਮੇ ਇਹ ਕੋਈ ਆਮ ਨਹੀਂ ਸਨ, ਇਹ ਕੋਈ ਆਮ ਰੂਹਾਂ ਨਹੀਂ ਸਨ, ਇਹ ਉਹੀ ਰੂਹਾਂ ਸਨ ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਅਤੇ ਦਸਵੇਂ ਪਾਤਸ਼ਾਹ ਜੀ ਦੇ ਨਾਲ ਰਲ ਕੇ ਵੀ ਉਸ ਸਮੇਂ ਦੀਆਂ ਜ਼ਾਲਮ ਹਕੂਮਤਾਂ ਦੇ ਖਿਲਾਫ ਜੰਗ ਲੜੇ ਸਨ।
ਉਹੀ ਰੂਹਾਂ ਜਿਹੜੀਆਂ ਆ ਉਹ ਦੁਬਾਰਾ ਉਹਨਾਂ ਨੇ ਜਨਮ ਲਿਆ।
ਉਹੀ ਰੂਹਾਂ ਜਿਹੜੀਆਂ ਆ ਉਹ ਦੁਬਾਰਾ ਉਹਨਾਂ ਨੇ ਜਨਮ ਲਿਆ।
ਤੇ ਜਦੋਂ ਸੰਤ ਜਰਨੈਲ ਸਿੰਘ ਜੀ ਦਾ ਇਤਿਹਾਸ ਪੜ੍ਹਦੇ ਆ, ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਦੀਆਂ ਸੇਵਾਵਾਂ ਨੂੰ ਵੇਖਦੇ ਆ ਤੇ ਇੰਜ ਮਹਿਸੂਸ ਹੁੰਦਾ ਆ ਕਿ ਜਿਵੇਂ ਸੰਤ ਜਰਨੈਲ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਜਾਂ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਨਵਾਬ ਕਪੂਰ ਸਿੰਘ ਜੀ, ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਉਹ ਦੁਬਾਰਾ ਆਏ ਹੋਣ ਤੇ ਸੰਤ ਜਰਨੈਲ ਸਿੰਘ ਜੀ ਦੇ ਰੂਪ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ ਹੋਵੇ।
ਤੇ ਜਦੋਂ ਸੰਤ ਜਰਨੈਲ ਸਿੰਘ ਜੀ ਦਾ ਇਤਿਹਾਸ ਪੜ੍ਹਦੇ ਆ, ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਦੀਆਂ ਸੇਵਾਵਾਂ ਨੂੰ ਵੇਖਦੇ ਆ ਤੇ ਇੰਜ ਮਹਿਸੂਸ ਹੁੰਦਾ ਹੈ ਕਿ ਜਿਵੇਂ ਸੰਤ ਜਰਨੈਲ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਜਾਂ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਨਵਾਬ ਕਪੂਰ ਸਿੰਘ ਜੀ, ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਦੁਬਾਰਾ ਆਏ ਹੋਣ ਤੇ ਸੰਤ ਜਰਨੈਲ ਸਿੰਘ ਜੀ ਦੇ ਰੂਪ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ ਹੋਵੇ।
ਇਹ ਕੋਈ ਆਮ ਜਿਹੀਆਂ ਰੂਹਾਂ ਬਿਲਕੁਲ ਵੀ ਨਹੀਂ ਸਨ।
ਇਹ ਕੋਈ ਆਮ ਜਿਹੀਆਂ ਰੂਹਾਂ ਬਿਲਕੁਲ ਵੀ ਨਹੀਂ ਸਨ।
ਜਿੰਨੇ ਵੱਡੇ ਇਹਨਾਂ ਸੂਰਮਿਆਂ ਨੇ ਇਤਿਹਾਸ ਦੁਹਰਾਏ ਕਿ ਘਰ ਘਰ ਹੀ ਚਮਕੌਰ ਦੀ ਗੜ੍ਹੀ ਬਣਾ ਕੇ ਰੱਖ ਦਿੱਤਾ।
ਜਿੰਨੇ ਵੱਡੇ ਇਹਨਾਂ ਸੂਰਮਿਆਂ ਨੇ ਇਤਿਹਾਸ ਦੁਹਰਾਏ, ਘਰ ਘਰ ਹੀ ਚਮਕੌਰ ਦੀ ਗੜ੍ਹੀ ਬਣਾ ਕੇ ਰੱਖ ਦਿੱਤਾ।
ਤੇ ਇਹਨਾਂ ਸਿੰਘਾਂ ਸੂਰਮਿਆਂ ਦੇ ਵਿੱਚ ਆਪਣੀ ਕੌਮ ਦੇ ਨਿਸ਼ਾਨੇ ਖਾਲਿਸਤਾਨ ਦੇ ਪ੍ਰਤੀ ਬਹੁਤ ਜ਼ਿਆਦਾ ਜਿਹੜੀ ਸਪਸ਼ਟਤਾ ਸੀ।
ਤੇ ਇਹਨਾਂ ਸਿੰਘਾਂ ਸੂਰਮਿਆਂ ਦੇ ਵਿੱਚ ਆਪਣੀ ਕੌਮ ਦੇ ਨਿਸ਼ਾਨੇ ਖਾਲਿਸਤਾਨ ਦੇ ਪ੍ਰਤੀ ਬਹੁਤ ਜ਼ਿਆਦਾ ਜਿਹੜੀ ਸਪਸ਼ਟਤਾ ਸੀ।
ਮੈਂ ਸ਼ਹੀਦ ਭਾਈ ਜਸਵੰਤ ਸਿੰਘ ਜੀ ਸੰਘਨਾ ਦੇ ਘਰੇ ਗਿਆ।
ਮੈਂ ਸ਼ਹੀਦ ਭਾਈ ਜਸਵੰਤ ਸਿੰਘ ਦੇ ਘਰੇ ਗਿਆ।
ਮੈਂ ਉਹਨਾਂ ਦੇ ਭਰਾ ਨੂੰ ਪੁੱਛਿਆ ਕਿ ਜਦੋਂ ਜਸਵੰਤ ਸਿੰਘ ਸੰਘਰਸ਼ ਵਿੱਚ ਗਿਆ, ਤੁਹਾਡੇ ਦੋ ਭਰਾ ਸੰਘਰਸ਼ ਵਿੱਚ ਸ਼ਹੀਦ ਹੋਏ ਆ, ਤੁਸੀਂ ਰੋਕਣ ਦਾ ਯਤਨ ਤਾਂ ਕੀਤਾ ਹੋਵੇਗਾ ਤੁਹਾਡੇ ਮਾਤਾ ਪਿਤਾ ਨੇ ਕਿ ਇਸ ਰਸਤੇ ਤੇ ਨਾ ਜਾਓ, ਕਿਉਂਕਿ ਇਸ ਰਸਤੇ ਦੇ ਉੱਤੇ ਸ਼ਹਾਦਤ ਹੀ ਆ, ਮਰਨਾ ਪੈਣਾ।
ਮੈਂ ਉਹਨਾਂ ਦੇ ਭਰਾ ਨੂੰ ਪੁੱਛਿਆ ਕਿ ਜਦੋਂ ਜਸਵੰਤ ਸਿੰਘ ਸੰਘਰਸ਼ ਵਿੱਚ ਗਿਆ, ਤੁਹਾਡੇ ਦੋ ਭਰਾ ਸੰਘਰਸ਼ ਵਿੱਚ ਸ਼ਹੀਦ ਹੋਏ ਆ, ਰੋਕਣ ਦਾ ਯਤਨ ਤਾਂ ਕੀਤਾ ਹੋਵੇਗਾ ਤੁਹਾਡੇ ਮਾਤਾ ਪਿਤਾ ਨੇ ਕਿ ਇਸ ਰਸਤੇ ਤੇ ਨਾ ਜਾਓ, ਸ਼ਹਾਦਤ ਹੀ ਆ, ਮਰਨਾ ਪੈਣਾ।
ਉਹ ਕਹਿੰਦਾ ਸਾਡੇ ਮਾਤਾ ਜੀ ਨੇ ਰੋਕਣ ਦਾ ਯਤਨ ਕੀਤਾ ਸੀ।
ਸਾਡੇ ਮਾਤਾ ਜੀ ਨੇ ਰੋਕਣ ਦਾ ਯਤਨ ਕੀਤਾ ਸੀ।
ਜਸਵੰਤ ਸਿੰਘ ਜਿਹੜੀ ਠਾਹਰ ਤੇ ਸੀ, ਮਾਤਾ ਜੀ ਉੱਥੇ ਗਏ ਤੇ ਮਾਤਾ ਜੀ ਉਹਨੂੰ ਕਹਿਣ ਲੱਗੇ ਕਿ ਪੁੱਤ ਘਰ ਆ ਜਾ, ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਦੇ ਕੇ ਤੇ ਤੈਨੂੰ ਘਰ ਬਿਠਾ ਦਿੰਦੇ ਆ।
ਜਸਵੰਤ ਸਿੰਘ ਜਿਹੜੇ ਠਾਹਰ ਤੇ ਸੀ, ਮਾਤਾ ਜੀ ਉੱਥੇ ਗਏ ਤੇ ਮਾਤਾ ਜੀ ਨੂੰ ਕਹਿਣ ਲੱਗੇ ਕਿ ਪੁੱਤ ਘਰ ਆ ਜਾ, ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਦੇ ਕੇ ਤੇ ਤੈਨੂੰ ਘਰ ਬਿਠਾ ਦਿੰਦੇ ਆ।
ਅੱਗੋਂ ਜਸਵੰਤ ਸਿੰਘ ਦਾ ਜਵਾਬ ਸੀ, ਮਾਤਾ ਕਿਹੜਾ ਘਰ, ਤੂੰ ਕਿਹੜੇ ਘਰ ਦੀ ਗੱਲ ਕਰਦੀ ਏ?
ਜਸਵੰਤ ਸਿੰਘ ਦਾ ਜਵਾਬ ਸੀ, ਮਾਤਾ ਕਿਹੜਾ ਘਰ, ਕਿਹੜੇ ਘਰ ਦੀ ਗੱਲ ਕਰਦੀ ਏ?
ਘਰ ਤਾਂ ਸਾਡਾ ਉਹਨਾਂ ਨੇ ਢਾਹ ਦਿੱਤਾ, ਸ੍ਰੀ Akal Takhat sahib ਤਾਂ ਢਾਹ ਦਿੱਤਾ, ਹੁਣ ਮੈਂ ਕਿਹੜੇ ਘਰ ਆਵਾਂ?
ਘਰ ਤਾਂ ਸਾਡਾ ਉਹਨਾਂ ਨੇ ਢਾਹ ਦਿੱਤਾ, ਸ੍ਰੀ Akal Takhat ਢਾਹ ਦਿੱਤਾ, ਹੁਣ ਮੈਂ ਕਿਹੜੇ ਘਰ ਆਵਾਂ?
ਜਿਨ੍ਹਾਂ ਨੇ Akal Takhat sahib ਢਾਇਆ ਆ, ਮੈਂ ਉਹਨਾਂ ਦੁਸ਼ਟਾਂ ਨੂੰ ਜਿਹੜੀਆਂ ਸਜ਼ਾਵਾਂ ਆ ਉਹ ਦੇਵਾਂਗਾ ਤੇ ਕਲਗੀਧਰ ਪਾਤਸ਼ਾਹ ਜੀ ਦੀ ਗੋਦ ਵਿੱਚ ਜਾਵਾਂਗਾ।
ਜਿਨ੍ਹਾਂ ਨੇ Akal Takhat sahib ਢਾਇਆ ਆ, ਉਹਨਾਂ ਦੁਸ਼ਟਾਂ ਨੂੰ ਜਿਹੜੀਆਂ ਸਜ਼ਾਵਾਂ ਆ ਉਹ ਦੇਵਾਂਗਾ ਤੇ ਕਲਗੀਧਰ ਪਾਤਸ਼ਾਹ ਜੀ ਦੀ ਗੋਦ ਵਿੱਚ ਜਾਵਾਂਗਾ।
ਇਸ ਸਮਾਗਮ ਦੇ ਵਿੱਚ ਸ਼ਹੀਦ ਭਾਈ ਮਹਿੰਦਰਪਾਲ ਸਿੰਘ ਪਾਲੀ, ਪਿੰਡ ਲਕਸੀਹਾਂ, ਉਹਨਾਂ ਦੇ ਭਰਾਤਾ ਵੀ ਆਏ ਹੋਏ ਆ। ਮੈਂ ਜਦੋਂ ਭਾਈ ਸਾਹਿਬ ਉਹਨਾਂ ਨੂੰ ਮਿਲਿਆ ਸੀ ਤੇ ਇਹਨਾਂ ਦੇ ਪਿਤਾ ਸਰਦਾਰ ਅਜੀਤ ਸਿੰਘ ਉਹਨਾਂ ਨੂੰ ਮਿਲਿਆ ਸੀ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਜਦੋਂ ਮੇਰੇ ਪੁੱਤਰ ਦੀ ਸ਼ਹਾਦਤ ਹੋਣੀ ਸੀ, ਉਹ ਦੋ ਦਿਨ ਪਹਿਲਾਂ ਘਰੇ ਆਇਆ ਤੇ ਆ ਕੇ ਮਹਿੰਦਰਪਾਲ ਸਿੰਘ ਪਾਲੀ ਕਹਿਣ ਲੱਗਾ ਕਿ ਬਾਪੂ ਜੀ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਚਿੱਠੀ ਆ ਗਈ ਏ ਤੇ ਹੁਣ ਮੈਂ ਖਾਲਿਸਤਾਨ ਦੇ ਲਈ ਸ਼ਹੀਦ ਹੋ ਜਾਣਾ ਹੈ। ਜਦੋਂ ਮੈਂ ਸ਼ਹੀਦ ਹੋਵਾਂਗਾ ਨਾ, ਤੁਸੀਂ ਰੋਇਓ ਨਾ, ਇੱਕ ਵੀ ਅੱਥਰੂ ਨਾ ਵਹਾਇਓ ਅਤੇ ਨਾ ਹੀ ਕਿਸੇ ਰਿਸ਼ਤੇਦਾਰ ਜਾਂ ਸੰਗਤ ਨੂੰ ਰੋਣ ਦਿਓ, ਸਗੋਂ ਮੇਰੀ ਸ਼ਹੀਦੀ ਦੀ ਖਬਰ ਸੁਣ ਕੇ ਤੁਸੀਂ ਉਸੇ ਤਰ੍ਹਾਂ ਹੀ ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾਇਓ, ਜਿਵੇਂ ਕਲਗੀਧਰ ਪਾਤਸ਼ਾਹ ਜੀ ਨੇ ਚਮਕੌਰ ਦੀ ਗੜ੍ਹੀ ਦੇ ਉੱਤੇ ਜੈਕਾਰੇ ਗਜਾਏ ਸੀ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਸ਼ਹਾਦਤ ਹੋਈ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਸੱਚਮੁੱਚ ਦੋ ਦਿਨਾਂ ਬਾਅਦ ਭਾਈ ਮਹਿੰਦਰ ਸਿੰਘ ਪਾਲੀ ਦੀ ਜਿਹੜੀ ਸ਼ਹਾਦਤ ਆ, ਉਹ ਹੋ ਗਈ ਸੀ। ਇਸ ਸਮਾਗਮ ਦੇ ਵਿੱਚ ਸ਼ਹੀਦ ਭਾਈ ਚਰਨਜੀਤ ਸਿੰਘ ਜੀ ਜੀਤਾ ਹੇੜੀਆਂ ਦਾ ਪਰਿਵਾਰ ਵੀ, ਉਹਨਾਂ ਦੇ ਭਰਾ ਆਏ ਹੋਏ ਆ। ਉਹਨਾਂ ਦੇ ਪਿਤਾ ਜੀ ਸੂਬੇਦਾਰ ਸਾਹਿਬ ਆ, ਉਹਨਾਂ ਨੂੰ ਅਕਸਰ ਹੀ ਅਸੀਂ ਮਿਲਦੇ ਰਹਿੰਦੇ ਆ। ਜਦੋਂ ਅਸੀਂ ਉਹਨਾਂ ਨੂੰ ਮਿਲੇ ਨਾ, ਕਹਿੰਦੇ ਕਿ ਸਾਨੂੰ ਪੁਲਿਸ ਬੜਾ ਤੰਗ ਕਰਦੀ ਪਈ ਸੀ। ਹਰ ਰੋਜ਼ ਬੁੱਚੜ ਪੁਲਿਸ ਅਫਸਰ ਸਾਡੇ ਘਰ ਵਿੱਚ ਆ ਜਾਂਦੇ ਸੀ। ਕਿਤੇ ਕਹਿੰਦੇ ਮੈਨੂੰ ਚੁੱਕ ਕੇ ਲੈ ਜਾਂਦੇ ਸੀ, ਕਿਤੇ ਮੇਰੇ ਦੂਜੇ ਬੇਟਿਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਕਦੇ ਮਾਤਾ ਨੂੰ ਵੀ ਲੈ ਜਾਂਦੇ ਸੀ। ਕਹਿੰਦੇ ਇੱਕ ਦਿਨ ਨਾ ਚਰਨਜੀਤ ਸਿੰਘ ਜੀਤਾ ਸਾਡੇ ਘਰੇ ਆਇਆ ਤੇ ਸੂਬੇਦਾਰ ਸਾਹਿਬ ਤੋਂ, ਭਾਵ ਕਿ ਜੀਤੇ ਦੇ ਪਿਤਾ ਦੇ ਕੋਲ ਇੱਕ ਲਾਇਸੈਂਸੀ, ਉਹਨਾਂ ਦੇ ਕੋਲ ਬੰਦੂਕ ਸੀ। ਜਦੋਂ ਜੀਤਾ ਘਰੇ ਆਇਆ ਨਾ, ਤਾਂ ਉਹਨਾਂ ਦੇ ਪਿਤਾ ਨੇ ਜਿਹੜੀ ਲਾਇਸੈਂਸੀ ਬੰਦੂਕ ਸੀ, ਉਹ ਜੀਤੇ ਦੀ ਛਾਤੀ ਦੇ ਉੱਤੇ ਤਾਣ ਲਈ ਤੇ ਉਹਨੂੰ ਆਖਿਆ ਕਿ ਜੀਤਿਆ, ਜਾਂ ਤਾਂ ਤੂੰ ਮਰਨ ਲਈ ਤਿਆਰ ਹੋ ਜਾ ਤੇ ਜਾਂ ਫਿਰ ਆਹ ਲਹਿਰ ਛੱਡ ਦੇ, ਆਹ ਖਾਲਿਸਤਾਨ ਵਾਲੀ ਲਹਿਰ ਛੱਡ ਦੇ। ਤੇਰੇ ਕਰਕੇ ਪੂਰੇ ਪਰਿਵਾਰ ਦੀ ਜਿਹੜੀ ਮਿੱਟੀ ਪਲੀਤ ਆ ਹੋ ਰਹੀ ਆ। ਤੇਰੇ ਕਰਕੇ ਕਦੀ ਮਾਤਾ ਨੂੰ ਚੁੱਕ ਕੇ ਲੈ ਜਾਂਦੇ ਆ, ਕਦੀ ਮੈਨੂੰ ਚੁੱਕ ਕੇ ਲੈ ਜਾਂਦੇ ਆ, ਕਦੀ ਪਿੰਡ ਵਾਲਿਆਂ ਦੇ ਉੱਤੇ ਜ਼ੁਲਮ ਕਰਦੇ ਆ। ਜੀਤਿਆ, ਤੂੰ ਲਹਿਰ ਛੱਡ ਦੇ, ਨਹੀਂ ਤਾਂ ਹੁਣੇ ਤੈਨੂੰ ਮੈਂ ਗੋਲੀ ਮਾਰ ਦੇਣੀ ਆ। ਤੇ ਅੱਗੋਂ ਚਰਨਜੀਤ ਸਿੰਘ ਜੀਤੇ ਦਾ ਜਵਾਬ ਪਤਾ ਕੀ ਸੀ? ਉਹਨੇ ਬੰਦੂਕ ਦੀ ਜਿਹੜੀ ਨਾਲੀ ਹੈ ਨਾ, ਉਹ ਫੜ ਲਈ। ਕਹਿੰਦਾ, ਬਾਪੂ ਜੀ, ਮਾਰੋ ਮੇਰੀ ਛਾਤੀ ਤੇ ਤੇ ਮੇਰੀ ਛਾਤੀ ਵੇਂਦੇ ਹੋ ਗੋਲੀਆਂ ਦੇ ਨਾਲ, ਪਰ ਮੈਂ ਸੰਤ ਜਰਨੈਲ ਸਿੰਘ ਜੀ ਦੇ ਨਾਲ ਵਾਅਦਾ ਕਰਕੇ ਆਇਆ ਸੀ ਕਿ ਜੇ ਦਰਬਾਰ ਸਾਹਿਬ ਉੱਤੇ ਹਿੰਦੁਸਤਾਨ ਦੀ ਹਕੂਮਤ ਨੇ ਹਮਲਾ ਕੀਤਾ ਤੇ ਮੈਂ ਚੈਨ ਦੇ ਨਾਲ ਨਹੀਂ ਬੈਠਾਂਗਾ, ਹਿੰਦੁਸਤਾਨ ਦਾ ਤਖਤਾ ਪਲਟ ਕੇ ਰੱਖ ਦਿਆਂਗਾ, ਸੀਆਰਪੀ ਬੀਐਸਐਫ ਦੀਆਂ ਗੱਡੀਆਂ ਉਡਾ ਦਿਆਂਗਾ, ਪਰ ਮੈਂ ਖਾਲਿਸਤਾਨ ਦੀ ਲਹਿਰ ਨਹੀਂ ਛੱਡਾਂਗਾ। ਜਦੋਂ ਜੀਤੇ ਦੀ ਇਹ ਗੱਲ ਸੁਣੀ ਨਾ ਬਾਪੂ ਜੀ ਨੇ, ਸੂਬੇਦਾਰ ਨੇ, ਤੇ ਉਹਨੇ ਆਪਣੇ ਪੁੱਤ ਨੂੰ ਘੁੱਟ ਕੇ ਗਲਵੱਕੜੀ ਦੇ ਵਿੱਚ ਲੈ ਲਿਆ, ਜੱਫੀ ਪਾਈ, ਘੁੱਟ ਕੇ ਸੀਨੇ ਨਾਲ ਲਗਾਇਆ ਤੇ ਕਹਿੰਦੇ, ਪੁੱਤਰਾ, ਮੈਂ ਤੇਰੇ ਤੋਂ ਇਹੀ ਗੱਲ ਸੁਣਨਾ ਚਾਹੁੰਦਾ ਸੀ ਕਿ ਕਿਤੇ ਤੂੰ ਸਾਡੀ ਮਿੱਟੀ ਪਲੀਤ ਕਰਵਾ ਕੇ ਤੇ ਬਾਅਦ ਵਿੱਚ ਕਾਇਰ ਤਾਂ ਨਹੀਂ ਬਣ ਜਾਵੇਂਗਾ, ਬਾਅਦ ਵਿੱਚ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਬੈਠ ਕੇ ਆਪਣੇ ਸਾਥੀ ਨੂੰ ਨਹੀਂ ਫੜਾਉਣ ਲੱਗ ਪਏਗਾ। ਮੈਂ ਇਹੀ ਦੇਖਣਾ ਚਾਹੁੰਦਾ ਸੀ ਕਿ ਖਾਲਿਸਤਾਨ ਪ੍ਰਤੀ ਤੇਰੀ ਕਿੰਨੀ ਕੁ ਦ੍ਰਿੜਤਾ ਆ, ਤੂੰ ਜਿਹੜੇ ਪਾਸੇ ਪਿਆ ਹੋਇਆ ਆ, ਕਿ ਤੂੰ ਉਹਦੇ ਵਿੱਚ ਪੱਕਾ ਵੀ ਹੈ। ਤੇ ਬਾਪੂ ਜੀ ਨੇ ਆਖਿਆ ਕਿ ਜਾ, ਲੜ ਕੌਮ ਦੇ ਲਈ ਸਾਨੂੰ ਜੋ ਕੁਝ ਝੱਲਣਾ ਪਏਗਾ ਅਸੀਂ ਝੱਲਾਂਗੇ। ਤੇ ਇੱਥੇ ਉਹਨਾਂ ਦੇ ਭਰਾਤਾ ਬੈਠੇ, ਇਹਨਾਂ ਨੇ ਬਹੁਤ ਕੁਝ ਜਿਹੜਾ ਆ ਉਹ ਝੱਲਿਆ ਆ। ਤੇ ਅਜਿਹੀ ਹੀ ਜਿਹੜੀ ਦਾਸਤਾਨ ਆ ਹੋਰ ਸ਼ਹੀਦਾਂ ਦੇ ਪਰਿਵਾਰਾਂ ਦੀ ਆ। ਇਹ ਮੇਰੇ ਕਹਿਣ ਤੋਂ ਸਿਰਫ ਇੰਨਾ ਕੁ ਭਾਵ ਹੈ ਕਿ ਸ਼ਹੀਦਾਂ ਦਾ ਆਪਣੇ ਨਿਸ਼ਾਨੇ ਪ੍ਰਤੀ ਕਿੰਨੀ ਸਪਸ਼ਟਤਾ ਸੀ। ਤੇ ਅੱਜ ਜਿਹੜੀਆਂ ਜਥੇਬੰਦੀਆਂ ਪੰਥਕ ਸੰਘਰਸ਼ ਦੇ ਵਿੱਚ ਸੰਘਰਸ਼ੀਲ ਆ, ਸਰਗਰਮ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਜਥੇਬੰਦੀਆਂ ਹੋਰ ਮੁੱਦਿਆਂ ਦੇ ਉੱਤੇ ਤਾਂ ਕੰਮ ਕਰ ਰਹੀਆਂ ਆ, ਹੋਰ ਮੁੱਦਿਆਂ ਦੇ ਉੱਤੇ ਤਾਂ ਬੋਲ ਰਹੀਆਂ ਆ, ਪਰ ਜਿਸ ਮਕਸਦ ਦੇ ਵਾਸਤੇ ਹਜ਼ਾਰਾਂ ਸ਼ਹੀਦ ਸਿੰਘਾਂ ਦਾ ਖੂਨ ਡੁੱਲ੍ਹ ਗਿਆ, ਹਜ਼ਾਰਾਂ ਜਿਹੜੀਆਂ ਸ਼ਹੀਦੀਆਂ ਆ ਉਹ ਹੋ ਗਈਆਂ, ਉਸ ਮਕਸਦ ਦੀ ਜਿਹੜੀ ਪੂਰਤੀ ਆ ਉਹ ਕਿਹਨੇ ਕਰਨੀ ਆ? ਤੇ ਇਹ ਮੇਰਾ ਸਵਾਲ damdami taksal ਨੂੰ ਵੀ ਆ। ਮੈਂ ਖੁਦ ਵੀ damdami taksal ਦਾ ਵਿਦਿਆਰਥੀ ਆ, ਪਰ ਅੱਜ ਜਿਹੜੇ damdami taksal ਦੇ ਆਪਣੇ ਆਪ ਨੂੰ ਮੁਖੀ ਅਖਵਾਉਂਦੇ ਆ, ਆਗੂ ਅਖਵਾਉਂਦੇ ਆ, ਜਥੇਦਾਰ ਅਖਵਾਉਂਦੇ ਆ, ਇੱਥੋਂ ਤੱਕ ਵੀ ਕਈ ਜਿਹੜੇ ਵਿਦਿਆਰਥੀ ਵੀ ਆ ਉਹ ਵੀ ਸੰਤ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲਿਆਂ ਦੇ ਨਿਸ਼ਾਨੇ ਤੋਂ ਜਿਹੜਾ ਆ ਉਹ ਥਿੜਕ ਚੁੱਕੇ ਹੋਏ ਆ, ਪਾਸੇ ਹੋ ਚੁੱਕੇ ਹੋਏ ਆ। ਸੰਤ ਜਰਨੈਲ ਸਿੰਘ ਜੀ damdami taksal ਦੇ ਮੁਖੀ ਨੇ ਇਹ ਗੱਲ ਆਖੀ ਸੀ ਕਿ ਜੇ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਇਹ damdami taksal ਦੇ ਵਿਦਿਆਰਥੀਆਂ ਦਾ, damdami taksal ਦੇ ਸਿੰਘਾਂ ਦਾ ਸਭ ਤੋਂ ਪਹਿਲਾਂ ਇਹ ਫਰਜ਼ ਬਣਦਾ ਆ ਕਿ ਜੋ ਟਕਸਾਲ ਦੇ ਮੁਖੀ ਨੇ ਗੱਲ ਆਖੀ ਸੀ ਉਹਦੇ ਉੱਤੇ ਪਹਿਰਾ ਦਿੱਤਾ ਜਾਵੇ। ਇਹਦੇ ਨਾਲ ਨਾਲ ਜਿਹੜੀਆਂ ਹੋਰ ਜਥੇਬੰਦੀਆਂ ਵੀ ਆ, ਜਿਹੜੀਆਂ ਆਪਣੇ ਆਪ ਨੂੰ ਸੰਘਰਸ਼ ਦੀਆਂ ਪਹਿਰੇਦਾਰ ਅਖਵਾਉਂਦੀਆਂ ਆ, ਜਿੱਥੇ ਉਹ ਹੋਰ ਮੁੱਦਿਆਂ ਦੇ ਉੱਤੇ ਕੰਮ ਕਰ ਰਹੀਆਂ ਆ, ਉਹਨਾਂ ਨੂੰ ਖਾਲਿਸਤਾਨ ਦੇ ਸੰਘਰਸ਼ ਦੇ ਲਈ ਵੀ ਸਰਗਰਮ ਹੋਣਾ ਚਾਹੀਦਾ ਆ। ਤੇ ਜਿਹੜੀਆਂ ਜਥੇਬੰਦੀਆਂ ਪਹਿਲਾਂ ਹੀ ਸਰਗਰਮ ਆ, ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ khalsa, ਆਵਾਜ਼ੇ ਕੌਮ ਜਥੇਬੰਦੀ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਅਤੇ ਇਸੇ ਤਰ੍ਹਾਂ ਵਿਦੇਸ਼ਾਂ ਵਿੱਚ ਵੀ ਬੇਅੰਤ ਜਥੇਬੰਦੀਆਂ, ਸੋ ਉਹਨਾਂ ਜਥੇਬੰਦੀਆਂ ਦੀ ਚੜ੍ਹਦੀ ਕਲਾ ਦੀ ਅਸੀਂ ਅਰਦਾਸ ਵੀ ਕਰਦੇ ਹਾਂ।